ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਵੀਰ ਦਾ ਵਿਆਹ ਏ ਤੇ ਜਦੋਂ ਸਿਹਰਾ ਸਜਾਉਣ ਦੀ ਰਸਮ ਕੀਤੀ ਜਾਂਦੀ ਹੈ ਤਾਂ ਰਸਮ ਇੰਨੀ ਜਲਦਬਾਜ਼ੀ ਵਿੱਚ ਕੀਤੀ ਜਾਂਦੀ ਹੈ ਕਿ ਸਿਹਰੇ ਨੂੰ ਲਿਫਾਫੇ ਵਿੱਚ ਹੀ ਨਹੀਂ ਕੱਢਿਆ ਜਾਂਦਾ, ਲਿਫਾਫੇ ਦੇ ਨਾਲ ਹੀ ਸਿਰ 'ਤੇ ਸਜਾ ਦਿੱਤਾ ਜਾਂਦਾ ਹੈ। ਤੇ ਇਹ ਸਭ ਦੇਖਦੇ ਹੀ ਸਰਵਾਲੇ ਨੂੰ ਜਦੋਂ ਪਤਾ ਲੱਗਦਾ ਹੈ ਤਾਂ ਸਰਵਾਲਾ ਕਹਿੰਦਾ ਹੈ ਕਿ ਇਹ ਲਿਫਾਫੇ ਵਿੱਚ ਸਿਹਰਾ ਕੱਢਣਾ ਭੁੱਲ ਗਏ। ਤੇ ਦੇਖੋ, ਇਹ ਵੀਰ ਕਿੰਨਾ ਸ਼ਰਮਿੰਦਾ ਹੋ ਜਾਂਦਾ ਹੈ ਤੇ ਲਾੜੇ ਨੂੰ ਵੀ ਗੁੱਸਾ ਆਉਂਦਾ ਹੈ। ਦੇਖੋ, ਪੂਰੀ ਵੀਡੀਓ ਦੇਖੋ ਜੀ। ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ? ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਵਿਦੇਸ਼ਾਂ ਦੇ ਵਿੱਚ ਰਹਿਣਾ ਕਿਹੜਾ ਸੌਖਾ ਹੈ, ਆਪਣਿਆਂ ਦੀ ਯਾਦ ਵੜ ਵੜ ਖਾਂਦੀ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਇਹ ਭੈਣ ਨੂੰ, ਜੋ ਕਾਫੀ ਸਮੇਂ ਬਾਅਦ ਵਿਦੇਸ਼ ਤੋਂ ਵਾਪਸ ਆਈ ਹੈ ਤੇ ਦੇਖੋ, ਆਉਂਦੇ ਹੀ ਆਪਣੀ ਮਾਂ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈ। ਸੱਚੀ ਆਪਣਿਆਂ ਤੋਂ ਬਿਨਾਂ ਰਹਿਣਾ ਬਹੁਤ ਔਖਾ ਹੋ ਜਾਂਦਾ ਹੈ। ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।